ਫਤੇ ਮੈਂ ਆਪਣੀ ਗੱਲਬਾਤ ਸ਼ੁਰੂ ਕਰਨ ਤੋਂ ਪਹਿਲਾਂ ਸਾਰੀਆਂ ਭੈਣਾਂ ਨੂੰ ਮਾਤਾਵਾਂ ਨੂੰ ਭਰਾਵਾਂ ਨੂੰ ਨੌਜਵਾਨਾਂ ਨੂੰ ਬਜ਼ੁਰਗਾਂ ਨੂੰ ਬੱਚਿਆਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਅਸੀਂ ਬਹੁਤ ਹੀ ਜ਼ਰੂਰੀ ਗੱਲਾਂ ਕਰਨ ਜਾ ਰਹੇ ਹਾਂ ਤੇ ਮੇਰਾ ਵੀਰ ਸਾਂਝਾ ਕਰੀ ਚੱਲਿਓ ਅੱਗੇ ਦੀ ਅੱਗੇ ਕਿਉਂਕਿ ਇਹ ਗੱਲਬਾਤ ਕੱਲੇ-ਕੱਲੇ ਘਰ ਤੱਕ ਕੱਲੇ-ਕੱਲੇ ਇਨਸਾਨ ਤੱਕ ਹਰ ਚੁੱਲ੍ਹੇ ਤੱਕ ਜਿੱਥੇ ਰੋਟੀ ਪੱਕਦੀ ਹੈ ਉੱਥੋਂ ਤੱਕ ਇਹ ਗੱਲ ਪਹੁੰਚਣੀ ਚਾਹੀਦੀ ਹੈ ਮੈਂ ਕਦੇ ਕਹਿੰਦਾ ਨਹੀਂ ਹੁੰਦਾ ਵੀ ਆਹ ਗੱਲ ਸਾਂਝੀ ਕਰ ਦਿਓ ਪਰ ਅੱਜ ਮੈਂ ਤੁਹਾਨੂੰ ਸਪੈਸ਼ਲੀ ਅਪੀਲ ਕਰਦਾ ਕਿ ਜਿਹੜਾ ਵੀ ਬੰਦਾ ਮੇਰੀ ਗੱਲ ਨੂੰ ਸੁਣਨ ਲੱਗੂਗਾ ਨਾਲ ਦੀ ਨਾਲ ਸਾਂਝੇ ਵਾਲਾ ਬਟਨ ਦੱਬੀ ਚੱਲਿਓ ਤੇ ਇਹ ਗੱਲ ਪੂਰੇ ਪੰਜਾਬ ਨੇ ਪੂਰੇ ਭਾਰਤ ਨੇ ਪੂਰੀ ਦੁਨੀਆ ਜਾਣੀ ਚਾਹੀਦੀ ਹੈ ਕਿਉਂਕਿ ਬਹੁਤ ਹੀ ਮਹੱਤਵਪੂਰਨ ਸਨੇਹ ਅਸੀਂ ਤੁਹਾਡਾ ਨਾਲ ਸਾਂਝੀ ਕਰਨ ਜਾ ਰਹੇ ਆ ਅਸੀਂ ਉਸ ਬੁੱਢੇ ਜਰਨਲ ਕੋਲੇ ਜਰਨਲ ਖਰ ਬੁੱਢੇ ਨਹੀਂ ਹੁੰਦੇ ਜਰਨਲ ਸਦਾ ਹੀ ਛੜਤੀ ਗਲਾਚ ਹੁੰਦੇ ਨੇ ਤੇ ਜ਼ਬਾਨ ਹੁੰਦੇ ਨੇ ਸਾਡਾ ਬਾਪੂ ਜੀ ਹੀ ਸਿੰਘ ਡੱਲੇਆਲ ਅੱਜ 15ਵਾਂ ਦਿਨ ਹੋ ਗਿਆ ਇਹਨਾਂ ਨੂੰ ਬੈਠਿਆਂ ਨੂੰ ਮਰਨ ਵਰਤ ਤੇ ਬੈਠੇ ਨੇ 11 ਕਿਲੋ ਭਾਰ ਘਟ ਚੁੱਕਿਆ ਹੈ ਕਿਰਨੀਆਂ ਤੇ ਅਸਰ ਪੈਣਾ ਸ਼ੁਰੂ ਹੋ ਚੁੱਕਿਆ ਹੈ ਸਿਹਤ ਤੁਹਾਨੂੰ ਦੇਖੀ ਰਹੀ ਆ ਪਰ ਕਿਸੇ ਸਰਕਾਰ ਦੇ ਕੰਨੀ ਜੂਣ ਨਹੀਂ ਸਰਕ ਰਹੀ ਕੋਈ ਗੱਲਬਾਤ ਨਹੀਂ ਕੋਈ ਮੰਗਾਂ ਦੀ ਗੱਲ ਨਹੀਂ ਅੱਜ 10 ਦਸੰਬਰ ਆ 10 ਦਸੰਬਰ ਮਨੁੱਖੀ ਅਧਿਕਾਰਾਂ ਦਾ ਦਿਨ ਹਿਊਮਨ ਰਾਈਟ ਡੇ ਦੇ ਤੌਰ ਤੇ ਮਨਾਇਆ ਜਾਂਦਾ ਪੂਰੀ ਦੁਨੀਆ 'ਚ ਪਰ ਸਾਡੇ ਅੱਜ ਬਜ਼ੁਰਗ ਸਾਡੇ ਬਾਪੂ ਮਰਨ ਵਾਰ ਤੇ ਬੈਠੇ ਆ ਉਧਰ ਸਾਡੇ ਯੋਧੇ ਜੇ ਲਗਾਤਾਰ ਜਿਹੜੇ ਕਿ ਪੈਦਲ ਜਾਣਾ ਚਾਹੁੰਦੇ ਵੀ ਤੁਸੀਂ ਤੁਰ ਕੇ ਜਾਵਾਂ ਕਹਿੰਦੇ ਪਰ ਕੋਈ ਟਰੈਕਟਰ ਨਹੀਂ ਕੋਈ ਗੱਡੀ ਨਹੀਂ ਉਹਨਾਂ ਤੇ ਅਥਰੂ ਗੈਸ ਦੇ ਗੋਲੇ ਭਰਾਏ ਜਾ ਰਹੇ ਆ ਡਾਂਗਾ ਭਰਾਇਆ ਜਾ ਰਹੀਆਂ ਨੇ ਉਹਨਾਂ ਨੂੰ ਜ਼ਖਮੀ ਕੀਤਾ ਜਾ ਰਿਹਾ ਉਹਨਾਂ ਦੇ ਅੱਖਾਂ ਦੇ ਵਿੱਚ ਸਪਰੇਹਾਾਂ ਮਾਰੀਆਂ ਜਾ ਰਹੀਆਂ ਨੇ ਸਿਰ ਪੱਟ ਪਾੜੇ ਜਾ ਰਹੇ ਆ ਸੋ ਇੱਕ ਪਾਸੇ ਫੁੱਲਾਂ ਦੀ ਵਰਖਾ ਡਰਾਮੇ ਦੇ ਰੂਪ ਚ ਤੇ ਦੂਜੇ ਪਾਸੇ ਰਬੜ ਦੀਆਂ ਗੋਲੀਆਂ ਅਥਰੂ ਗੈਂਸਾ ਦੇ ਪਤਾ ਨਹੀਂ ਹੋਰ ਕੀ ਕੁਝ ਉੱਥੇ ਕਰ ਰਹੇ ਨੇ ਸੋ ਭਰਾਵੋ ਆ ਮੇਰਾ ਜਰੂਰੀ ਸੁਨੇਹਾ ਜਿਹੜਾ ਮੈਂ ਤੁਹਾਨੂੰ ਧਿਆਨ ਦੇ ਨਾਲ ਸੁਣ ਲੈਣਾ ਇਹ ਸਾਡਾ ਬਾਪੂ ਜਿਹੜਾ ਥਾਣ ਕੇ ਬੈਠ ਗਿਆ ਤੁਹਾਡੀਆਂ ਆਉਣ ਵਾਲੀਆਂ ਨਸਲਾਂ ਦੀ ਖਾਤਰ ਸਮੁੱਚੇ ਪੰਜਾਬ ਦੀ ਖਾਤਰ ਨਾਲ ਹਰਿਆਣੇ ਦੀ ਖਾਤਰ ਲਾਹੋਰ ਵੀ ਇਸ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਦੀ ਖਾਤਰ ਜਿਨ੍ਹਾਂ ਦੇ ਲਗਾਤਾਰ ਹੱਕ ਮਾਰੇ ਜਾ ਰਹੇ ਆ ਜਿਨ੍ਹਾਂ ਨੂੰ ਲਗਾਤਾਰ ਖਤਮ ਕੀਤਾ ਜਾ ਰਿਹਾ ਬਹੁਤ ਕੋਸ਼ਿਸ਼ਾਂ ਵੀ ਹੋਈਆਂ ਵੀ ਤੁਸੀਂ ਉੱਠ ਖੜੋਈ ਚੱਕ ਕੇ ਵੀ ਲੈ ਗਏ ਸੀਗੇ ਪਰ ਤੁਸੀਂ ਦਬਾਅ ਬਣਾਇਆ ਸਰਕਾਰ ਨੂੰ ਛੱਡਣਾ ਪਿਆ ਮੈਂ ਨਹੀਂ ਬੇਨਤੀ ਕਰਦਾ ਵੀ ਇਸ ਇਨਸਾਨ ਦਾ ਕੋਈ ਨਿੱਜ ਨਹੀਂ ਆ ਕੋਈ ਇਹਨਾਂ ਨੇ ਚੋਣ ਨਹੀਂ ਲੜਨੀ ਕੋਈ ਇਹਨਾਂ ਨੇ ਐਮਐਲਏ ਐਮਪੀ ਨਹੀਂ ਬਣਨਾ ਕੋਈ ਸਰਪੰਚ ਨਹੀਂ ਬਣਨਾ ਕੋਈ ਹੋਰ ਨਾ ਕੋਈ ਲਾਲਚ ਨਹੀਂ ਇੱਕ ਬੰਦੇ ਨੇ ਇੱਕ ਇਨਸਾਨ ਨੇ ਆਪਣੀ ਜਾਨ ਦਾਤੇ ਰਾਤੀ ਆ ਵੀ ਹੁਣ ਇਹ ਜ਼ਿੰਦਗੀ ਜਾਊਗੀ ਤੁਹਾਡੇ ਲੇਖੇ ਆ ਬਹੁਤ ਵੱਡੀ ਗੱਲ ਹੁੰਦੀ ਆ ਅਸੀਂ ਚੁੰਡੀ ਵੱਡੀ ਨਿਸਾਰਦੇ ਬਾਈ ਚੁੰਡੀ ਵੱਡੀ ਨਿਸਾਰਦੇ ਮਾੜੀ ਮੋੜੀ ਚ ਹਟਾ ਜੇ ਅਸੀਂ ਤਾਲ ਦੇ ਨਾਲ ਸਾਡੀ ਧਾ ਨਿਕਲ ਜਾਂਦੀ ਆ ਦੇ ਇਨਸਾਨ ਅਜ 15 ਦਿਨ ਤੋਂ ਬਜਿੱਦ ਬੈਠਾ ਕਿ ਮੈਂ ਇਹ ਜਿੰਦਗੀ ਆਪਣੀ ਜੇ ਦਾ ਸਰਕਾਰ ਮੰਨੀ ਤੇ ਮੈਂ ਆਪਣੇ ਲੋਕਾਂ ਦੇ ਲੇਖੇ ਲਾ ਦੇ। ਹੁਣ ਤੁਸੀਂ ਕੀ ਕਰਨਾ ਹੈ? ਤੁਸੀਂ ਬੈਠੇ ਬਿਠਾਏ ਕਿਤੇ ਹੀ ਬੈਠੇ ਹੋ ਦੁਨੀਆ ਦੇ ਕਿਸੇ ਵੀ ਕੋਨੇ 'ਚ ਬੈਠੇ ਹੋ। ਮੇਰਾ ਵੀ ਸਾਰੇ ਆ ਗੱਲ ਧਿਆਨ ਨਾਲ ਸੁਣ ਲਓ। ਅਸੀਂ ਅੱਜ ਹੀ ਇੱਕ ਇੱਥੇ ਜਿਹੜਾ 7 ਵਜੇ ਦਾ ਸਮਾਂ 7 ਤੋਂ 9 ਵਜੇ ਤੱਕ ਟਵਿੱਟਰ ਦੇ ਉੱਤੇ ਐਕਸ ਦੇ ਉੱਤੇ ਅਨਸਨਸੇ ਅੰਦੋਲਨ ਧਿਆਨ ਨਾਲ ਸੁਣ ਲਓ ਹੈਸ਼ਟੈਗ ਹੈਗਾ ਅਨਸਨਸੇ ਅੰਦੋਲਨ ਜਿੱਥੇ ਕਿਤੇ ਵੀ ਮੇਰਾ ਵੀਰ ਬੈਠੇ ਹੋ ਉੱਥੇ ਹੀ ਤੁਸੀਂ ਇਹ ਟਵੀਟ ਕਰਨਾ ਹੈਸ਼ਟੈਗ ਲਾ ਕੇ ਅਨਸਨਸੇ ਅੰਦੋਲਨ ਉਹਦਾ ਨਵਾਂ ਹੈਸ਼ਟੈਗ ਦਾ ਟਵਿੱਟਰ ਦੇ ਉੱਤੇ ਐਕਸ ਦੇ ਉੱਤੇ ਆਪਣਾ ਟਵੀਟ ਕਰਨਾ ਜਾ ਕੇ ਜੇ ਤੁਸੀਂ ਬੈਠੇ ਮਿਠਾਏ ਦੁਨੀਆ ਦੇ ਕਿਸੇ ਵੀ ਕੋਨੇ ਦੇ ਵਿੱਚ ਇਸ ਅੰਦੋਲਨ ਦੀ ਹਮਾਇਤ ਕਰ ਸਕਦੇ ਆ ਸਾਡੇ ਬਾਪੂ ਜਗਜੀਤ ਸਿੰਘ ਢੱਲੇਵਾਲ ਦੀ ਹਮਾਇਤ ਕਰ ਸਕਦੇ ਆ ਵੀ ਆਪਣੀਆਂ ਆਉਣ ਵਾਲੀਆਂ ਨਸਲਾਂ ਦੀ ਹਮਾਇਤ ਕਰ ਸਕਦੇ ਆ ਸੋ ਇਹ ਗੱਲ ਖਾਸ ਧਿਆਨ ਨਾਲ ਸੁਣ ਲੈਣੀ ਇਹ ਅੱਜ ਹੀ 7 ਵਜੇ ਤੋਂ ਲੈ ਕੇ 9 ਵਜੇ ਤੱਕ ਦਾ ਸਮਾਂ ਜਿੱਥੇ ਹੁਣ ਆਪਾਂ ਬੈਠੇ ਆਂ ਇਸ ਤਰੀਕ ਹੈਗੀ ਆ ਕਿ 10 10 ਦਸੰਬਰ ਨੂੰ ਸਮਾਂ 7 ਵਜੇ ਤੋਂ ਲੈ ਕੇ 9 ਵਜੇ ਤੱਕ ਅਨਸੰਸ ਅੰਦੋਲਨ ਹੈਸ਼ਟੈਗ ਹੈ ਐਕਸ ਤੇ ਜਾ ਕੇ ਵੱਧ ਤੋਂ ਵੱਧ ਟਵੀਟ ਕਰਕੇ ਦੇਖਾ ਦਿਓ ਬਾਈ ਪੂਰੀ ਦੁਨੀਆ ਦੇ ਵਿੱਚ ਪਤਾ ਲੱਗੇ ਇਹ ਟ੍ਰੈਂਡ ਕਰਨਾ ਚਾਹੀਦਾ ਅਜੇ ਟਵੀਟ ਇਹ ਹਾਂ ਸਾਰੀ ਦੁਨੀਆ ਜਿਹੜਾ ਵੀ ਬੰਦਾ ਜਿਹੜਾ ਵੀ ਇਨਸਾਨ ਰੋਟੀ ਖਾਂਦਾ ਰੋਟੀ ਸਾਰੀ ਖਾਂਦੇ ਤੇ ਸੋਡੀ ਰੋਜੀ ਰੋਟੀ ਦਾ ਮਸਲਾ ਤੇ ਪੰਜਾਬ ਦੇ ਲੋਕੋ ਸਾਨੂੰ ਇੱਕ ਅਪੀਲ ਹੋਰ ਕਰਦੇ ਆ ਹੋ ਸਕਦਾ ਹੈ ਕਿ ਸਰਕਾਰ ਆਉਣ ਵਾਲੇ ਦਿਨਾਂ ਦੇ ਵਿੱਚ ਜਵਰੀ ਤੇ ਉਤਰੇ ਜੇ ਪਹਿਲਾਂ ਬਾਪੂ ਡੱਲੇ ਨੂੰ ਚੱਕ ਕੇ ਲੈ ਗਏ ਸੀਗੇ ਹੋਰ ਡੱਲੇ ਵਾਲ ਸਾਹਿਬ ਨੂੰ ਚੱਕ ਕੇ ਲਜਾਉਣ ਦੀਆਂ ਕੋਸ਼ਿਸ਼ਾਂ ਕਰਨ ਇਹਨਾਂ ਮੋਰਚਿਆਂ ਤੇ ਬਈ ਆਪਣੀ ਗਿਣਤੀ ਵਧਾਓ ਵੱਧ ਤੋਂ ਵੱਧ ਵੱਡੀ ਗਿਣਤੀ ਦੇ ਵਿੱਚ ਜਿਹੜੇ ਜੁੜੇ ਹੋਏ ਨੇ ਕਾਡਰ ਨੇ ਉਹ ਤਾਂ ਆ ਰਹੇ ਨੇ ਪਰ ਜਿਹੜੇ ਸਾਡੇ ਨੌਜਵਾਨ ਤੁਹਾਨੂੰ ਮੈਂ ਅਪੀਲ ਕਰਦਾ ਹੋਰ ਲੋਕਾਂ ਨੂੰ ਅਪੀਲ ਕਰਦਾ ਕਿ ਇਹ ਲੜਾਈ ਬਹੁਤ ਵੱਡੀ ਹੈ ਤੇ ਇਹ ਲੜਾਈ ਸੋਡੀ ਹੋਂਦ ਨੂੰ ਬਚਾਉਣ ਲਈ ਲੜੀ ਜਾ ਰਹੀ ਹੈ ਸੋ ਆਓ ਜੇ ਆਪਣੀ ਧਰਤੀ ਆਪਣੇ ਪਾਣੀ ਆਪਣੀਆਂ ਆਉਣ ਵਾਲੀਆਂ ਨਸਲਾਂ ਬਚਾਉਣੀਆਂ ਨੇ ਤਾਂ ਮੇਰਾ ਵੀ ਸਾਰੇ ਬੰਦੇ ਕਿਸਾਨ ਨੇ ਮਜ਼ਦੂਰ ਨੇ ਕੋਈ ਮਲਾਜਮਾ ਕੋਈ ਛੋਟਾ ਦੁਕਾਨਦਾਰ ਆ ਕੋਈ ਛੋਟੇ ਆੜਤਗੇ ਨੇ ਕਿਰਵਾਈ ਸਾਰਿਆਂ ਦੀ ਆ ਭਾਈ ਨਹੀਂ ਤੁਹਾਨੂੰ ਪਤਾ ਹੀ ਇਹ ਵੀ ਛੋਟੀਆਂ ਜ਼ਮੀਨਾਂ ਨੂੰ ਆਪੇ ਛੋਟੇ ਕਾਰੋਬਾਰਾਂ ਨੂੰ ਆ ਚੰਬੜੇ ਆ ਕਾਰਪੋਰੇਟਰ ਹੌਲੀ ਹੌਲੀ ਸਾਰਾ ਛੋਟਾ ਬਿਲਕੁਲ ਤੁਹਾਡੇ ਕੋਲੇ ਨਾ ਕੋਈ ਜ਼ਮੀਨ ਦੇਣੀ ਆ ਨਾ ਕੋਈ ਰੁਜ਼ਗਾਰ ਬਚਣਾ ਨਾ ਕੋਈ ਨੌਕਰੀਆਂ ਬਚਣੀਆਂ ਨੇ ਨਾ ਛੋਟੀਆਂ ਜਿਹੜੀਆਂ ਦੁਕਾਨਾਂ ਨੇ ਉਹ ਛੋਟੇ ਸਾਹਮਣੇ ਹੀ ਆ ਵੱਡੇ ਵੱਡੇ ਮਾਲ ਖੁੱਲ ਗਏ ਵੱਡੇ ਘਰਾਣਿਆਂ ਦੇ ਹੁਣ ਤਾਂ ਆਨਲਾਈਨ ਡਿਲੀਵਰੀ ਹੋਣ ਲੱਗੀ ਘਰਾਂ ਦੇ ਵਿੱਚ ਸਮਾਨ ਪਚਾਉਣ ਲੱਗੇ ਆਏ ਮਾ ਜਾਣ ਆ ਗਿਆ ਜੀ ਫਲਾਨਾ ਆ ਗਿਆ ਜੀ ਉਹਨਾਂ ਰਹੀ ਘਰਾਂ ਸਮਾਨ ਆਉਣ ਲੱਗਾ ਬਾਜ਼ਾਰ ਵੀ ਖਤਮ ਹੋ ਗਈ ਇਸ ਕਰਕੇ ਅਸੀਂ ਪਹਿਲੇ ਦਿਨ ਤੋਂ ਕਹਿੰਦੇ ਆ ਰਹੀਆਂ ਸਾਡੀਆਂ ਜਿੱਥੇ ਬੰਦੀਆਂ ਸਾਰੀਆਂ ਕਹਿੰਦੀਆਂ ਆ ਰਹੀਆਂ ਵੀ ਇਹ ਲੜਾਈ ਕਿਹਦੇ ਕਿਸਾਨਾਂ ਦੀ ਨਹੀਂ ਆ ਇਹ ਕਿਵੇਂ ਕਾਰਪੋਰੇਟ ਸਾਰਾ ਸਿਸਟਮ ਨੂੰ ਆਪਣੇ ਕਾਬੂ 'ਚ ਕਰਨਾ ਆਪਣੇ ਹੱਥ 'ਚ ਕਰਨਾ ਇਹ ਲੜਾਈ ਉਹ ਆਪਰਾ ਹੈ ਸਿਸ ਕਰਕੇ ਬੇਨਤੀ ਆ ਭਾਈ ਐੱਚੇ ਵੱਧ ਤੋਂ ਵੱਧ ਵੱਡੀ ਗਿਣਤੀ ਦੇ ਵਿੱਚ ਆਪਾਂ ਹਾਜ਼ਰੀਆਂ ਲਵਾ ਗਏ ਪਿੰਡਾਂ ਦੇ ਵਿੱਚੋਂ ਗੁਰੂ ਘਰਾਂ ਦੇ ਵਿੱਚੋਂ ਅਰਦਾਸ ਕਰੋ ਦੋ ਵੇਲੇ ਦੋਨੇ ਗੁਰੂ ਘਰਾਂ ਦੇ ਗ੍ਰੰਥ ਜਾਲੇ ਅਰਦਾਸ ਕਰਨ ਦੋ ਵੇਲੇ ਦਲੇਲ ਸਾਹਿਬ ਦੀ ਚੜ੍ਹਦੀ ਕਲਾ ਦੀ ਮੋਰਚੇ ਦੀ ਚੜ੍ਹਦੀ ਕਲਾ ਦੀ ਲੋਕਾਂ ਨੂੰ ਅਪੀਲ ਕਰਨ ਕਿ ਆਓ ਭਾਈ ਵੱਧ ਤੋਂ ਵੱਧ ਵੱਡੀ ਗਿਣਤੀ ਦੇ ਬੱਚਾ ਇੱਧਰ ਨੂੰ ਜਿਵੇਂ ਆਪਾਂ ਦਿੱਲੀ ਗਏ ਸੀ ਬਾਰੀਆਂ ਬੰਨ੍ਹ ਕੇ ਪਿੰਡਾਂ ਦੇ ਵਿੱਚੋਂ ਉਵੇਂ ਆਓ ਭਾਈ ਸੋ ਅਗਲੀ ਬਾਲ ਗੱਲ ਭਾਈ ਹੰਤੋਤ ਸਿੰਘ ਕਰਨਗੇ ਸੱਚ ਗੱਲ ਇੱਕ ਨਾ ਮਸ਼ਹੂਰ ਕਥਨ ਹੈ ਕਿ ਬੁਰਾਈ ਦੇ ਖਿਲਾਫ ਲੜੋ ਲੜ ਰਹੀ ਨੇ ਡੱਲੇ WhatsApp ਤੇ ਜੇ ਲੜ ਨਹੀਂ ਸਕਦੇ ਤਾਂ ਬੋਲੋ ਕਹੋ ਤੇ ਜੇ ਕਹਿ ਵੀ ਨਹੀਂ ਸਕਦੇ ਤਾਂ ਸੋਚੋ ਸੋਚਣਾ ਅਸੀਂ ਇਸ ਲਈ ਕਹਿ ਰਹੇ ਹਾਂ ਜੋ ਹੁਣੇ ਕਿਹਾ ਲਖੇ ਨੇ ਕਿ ਉਸ ਟਵਿੱਟਰ ਦੇ ਉੱਤੇ ਜਾਓ ਤੇ ਨਾਲ ਸ਼ਾਮਲ ਹੋਵੋ ਸਪੋਰਟ ਕਰੋ ਇਹਨਾਂ ਦੇ ਕਿਉਂ ਪਏ ਨੇ ਇੱਥੇ ਕੀ ਆਫਤ ਆ ਗਈ ਇਹਨਾਂ ਨੂੰ ਆਪ ਦੇ ਪੁੱਤ ਪੁੱਤਰਿਆਂ ਦੀ ਕਿ ਗੇ ਸਾਥ ਨੂੰ ਛੱਡ ਕੇ ਆ ਕੇ ਇੱਥੇ ਇੱਕ ਟਰਾਲੀ 'ਚ ਪਾਏ ਨੇ 15 ਦਿਨ ਕਿਤੇ ਇੱਕ ਦਿਨ ਖਾਣਾ ਛੱਡ ਕੇ ਵੇਖਿਓ ਜੀ ਤੁਹਾਨੂੰ ਪਤਾ ਲੱਗੂਗਾ ਅਸੀਂ ਹਮੇਸ਼ਾ ਗੱਲ ਕਰਦੇ ਆ ਕਿ ਕਿਸਾਨ ਅੰਨ ਦాత ਹੈ ਲੋਕਾਂ ਦਾ ਢਿੱਡ ਭਰਦਾ ਹੈ ਤੇ ਉਹ ਕਿਸਾਨ ਆਪ 15 ਦਿਨ ਤੋਂ ਕੁਝ ਨਹੀਂ ਖਾ ਰਿਹਾਗਾ ਕਿਉਂ ਕਿਸ ਕਾਰਨ ਸਿਰਫ ਥੋਡੀਆਂ ਮੰਗਾਂ ਲਈ ਇੱਕ ਦੱਸੋ ਜੇ ਐਮਐਸਪੀ ਮਿਲ ਜੂਗੀ ਤਾਂ ਕੱਲੇ ਸਰਦਾਰ ਜਰਜੀਤ ਸਿੰਘ ਢੱਲੇਵਾਲ ਨੂੰ ਮਿਲੂਗੀ ਜਾਂ ਇਹਨਾਂ ਦੀ ਕਿਸਾਨੀ ਜੋ ਯੂਨੀਅਨ ਨੂੰ ਮਿਲੂਗੀ ਜਾਂ ਸਾਰੇ ਦੇਸ਼ ਦੇ ਕਿਸਾਨਾਂ ਨੂੰ ਮਿਲੂਗੀ ਸਾਰਿਆਂ ਲਈ ਹੈ ਯਾਰ ਜੇ ਕਹਿ ਰਹੇ ਨੇ ਕਿ ਮਨਰੇਗਾ ਦੇ ਵਿੱਚ ਜ਼ਿਆਦਾ 200 ਦਿਨ ਤੱਕ ਮਿਨੀਮਮ ਰੁਜ਼ਗਾਰ ਮਿਲੇ ਤਾਂ ਕੀ ਗਲਤ ਕਹਿ ਰਹੇ ਨੇ ਗਿਆਲਖੀਮਪੁਰ ਦੇ ਵਿੱਚ ਜਿਹੜੇ ਬੰਦਿਆਂ ਨੂੰ ਦੇਨੇ ਸੀ 10-10 ਲੱਖ ਰੁਪਇਆ ਯੂਪੀ ਸਰਕਾਰ ਨੇ ਜੀ ਉਹਦੀ ਮੰਗ ਕਰ ਰਹੇ ਨੇ ਤਾਂ ਕੀ ਗਲਤ ਕਹਿ ਰਹੇ ਨੇ ਪੁਰਾਣੇ ਅੰਦੋਲਨ ਮੇਲੇ ਜੋ ਹੋਇਆ ਉਹਦੀ ਮੰਗ ਕਰ ਰਹੇ ਨੇ ਸਾਰੀਆਂ ਮੰਗਾ ਕਿਤੇ ਪੜੋ ਤਾਂ ਤੁਹਾਨੂੰ ਪਤਾ ਲੱਗੂਗਾ ਕਿ ਕਿੰਨੀ ਸੇਨੂਨ ਗੱਲਾਂ ਤੇ ਬੈਠੇ ਨੇ ਇਹ ਤੁਹਾਡਾ ਫਰਜ਼ ਬੰਦਾ ਹੈ ਇਹ ਸਾਡੀ ਬੇਨਤੀ ਵੀ ਹੈ ਤੁਹਾਡੇ ਚਰਨਾਚ ਕਾਵਾਂਗੇ ਹੱਥ ਜੋੜ ਕੇ ਕਿ ਜਦੋਂ ਕੋਈ ਤੁਹਾਡੇ ਲਈ ਲੜੇ ਜਦ ਤੁਸੀਂ ਉਹਦੇ ਲਈ ਮਹਿਸੂਸਤਾ ਕਰ ਸਕਦੇ ਤੁਸੀਂ ਉਹਨਾਂ ਦਾ ਐਕਸਪੋਰਟ ਦੇ ਤੌਰ ਤੇ ਨਾਰਾ ਤਾਂ ਲਾ ਸਕਦੇ ਹੋ ਔਰ ਅੱਜ ਕੱਲ ਨਾਰਾ ਲਉਗਾ ਕਿ ਵੀ ਹੁੰਦਾ ਤੁਸੀਂ ਆਪ ਦੇ ਵੱਲੋਂ ਆਪ ਦੇ ਸੋਸ਼ਲ ਅਕਾਊਂਟਸ ਤੇ سپورਟ ਜਗਜੀਤ ਸਿੰਘ ਡੱਲੇਵਾਲ ਤਾਂ ਕਰ ਸਕਦੇ ਕਿਹਦੀ ਲੜਾਈ ਲੜ ਰਹੇ ਨੇ ਕਿਹਦੇ ਲਈ ਬੈਠੇ ਨੇ ਇਹ ਜੇ ਤੁਸੀਂ ਆਪ ਦੇ ਲਈ ਲੜਨ ਵਾਲਿਆਂ ਦਾ ਸਾਥ ਨਹੀਂ ਦਿਓਗੇ ਤਾਂ ਤੁਹਾਡੇ ਲਈ ਕੌਣ-ਕੌਣ ਲੜੂਗਾ ਕੌਣ ਆਊਗਾ ਤੁਹਾਡੇ ਲਈ ਇਹ ਤਾਂ ਲੜਨ ਵਾਲੇ ਤੁਹਾਡੇ ਲਈ ਮੁੱਕ ਜਾਣਗੇ ਤੇ ਫਿਰ ਉਹੀ ਤਾਨਾਸ਼ਾਹੀਆਂ ਦੀ ਸ਼ੁਰੂਆਤ ਹੋ ਚੁੱਕੀ ਹੈ ਜਿਹੜੀ ਅਸੀਂ ਪਹਿਲਾਂ ਵੀ ਵੇਖ ਚੁੱਕੇ ਕਿਸਾਨ ਅੰਦੋਲਨ ਦੌਰਾਨ ਦੁਨੀਆ ਦਾ ਲੋਕਤੰਤਰ ਉਦੋਂ ਤੱਕ ਜ਼ਿੰਦਾ ਹੈ ਜਦੋਂ ਲੋਕਤੰਤਰ ਦੇ ਹੱਕ 'ਚ ਦੋਹਾਈ ਦੇਣ ਵਾਲੇ ਬੰਦੇ ਬੈਠੇ ਨੇ ਇਹ ਬੈਠੇ ਰਹਿਣ ਇਹ ਤੁਹਾਡੀ ਡਿਊਟੀ ਹੈ ਬਾਅਦ 'ਚ ਨਾ ਖਾჭਕੂ ਸੁਣ ਦੇ ਕੇ ਰੋਂਦੇ ਨੇ ਤੇ ਬੰਦੇ ਯਾਰ ਬਹੁਤ ਵਧੀਆ ਇਨਸਾਨ ਸੀ ਹੰਨੀ ਬੋਟ ਸਕਦੇ ਇਹਨਾਂ ਨੂੰ ਮਜਬੂਰ ਕਰੋ ਇਹ ਤੁਸੀਂ ਚੁਣੇ ਐ ਇਹ ਉੱਤੋਂ ਨਹੀਂ ਡਿੱਗੇਗੇ ਕੁਰਸੀਆਂ ਤੇ ਬਹਿਗੇ ਨਹੀਂ ਆ ਕੇ ਇਹ ਤੁਸੀਂ ਚੁਣੇ ਐ ਔਰ ਇਹ ਵੀ ਤੁਹਾਡੇ ਲਈ ਬੈਠੇ ਨੇ ਕੋਈ ਬੰਦਾ ਜਦੋਂ ਆਪਦੇ ਲਈ ਲੜਦਾ ਨਾ ਬੜਾ ਆਸਾਨ ਹੁੰਦਾ ਜਦੋਂ ਲੋਕਾਂ ਲਈ ਲੜੇ ਤਾਂ ਲੋਕਾਂ ਦਾ ਵੀ ਫਰਜ਼ ਹੁੰਦਾ ਹੈ ਕਿ ਉਹਨੂੰ ਬਚਾ ਕੇ ਰੱਖੇ ਉਹ ਪ੍ਰੋਪਰਟੀ ਹੁੰਦਾ ਲੋਕਾਂ ਦੀ ਕਿਉਂਕਿ ਉਹ ਲੋਕਾਂ ਲਈ ਲੜਦਾ ਹੈ ਲੋਕਾਂ ਦੀ ਆਵਾਜ਼ ਉਠਾਉਂਦਾ ਮੈਂ ਹੁਣੇ ਹੀ ਗੱਲ ਕਰ ਰਿਆ ਸੀ ਇਹਨਾਂ ਨਾਲ ਮੈਂ ਕਿਹਾ ਧਲੇਵਾਲ ਸਾਹਿਬ ਜਦੋਂ ਸਰਕਾਰ ਹੱਠ ਧਰਮੀ ਤੇ ਉੱਤਰ ਆਵੇ ਤਾਂ ਕੀ ਕੀਤਾ ਜਾ ਸਕਦਾ ਜੋ ਕੁਝ ਤੁਸੀਂ ਸਿੱਖਿਆ ਜੋ ਕੁਝ ਲਰਨ ਕੀਤਾ ਅਸੀਂ ਬੜਾ ਕੁਝ ਸਿੱਖਣਾ ਥੋਥੋਂ ਕੁਛ ਤਾਂ ਕਰੋ ਇੱਕੋ ਜਵਾਬ ਸੀ ਇਹਨਾਂ ਦਾ ਮੈਂ ਨਹੀਂ ਕੁਝ ਕਰਨਾ ਜਾਂ ਤਾਂ ਉਹ ਅਕਾਲ ਪੁਰਖ ਕਰੂਗਾ ਜਾਂ ਭਾਈ ਫਿਰ ਜਿਨ੍ਹਾਂ ਦੇ ਹੱਥ 'ਚ ਹੈ ਕੁਛ ਕਰਨਾ ਉਹ ਕਰਨ ਕੌਣ ਆਹੋ ਸਰਕਾਰਾਂ ਨੇ ਅਕਾਲਪੁਰਖ ਤਾਂ ਵੇਖ ਰਿਹਾ ਸਾਰਾ ਕੁਝ ਪਰ ਸਰਕਾਰਾਂ ਨੂੰ ਵੇਖਣ ਤੁਸੀਂ ਲਾਉਣਾ ਥੋਡੀ سپورਟ ਨੇ ਲਾਉਣਾ ਨਹੀਂ ਤਾਂ ਅਸੀਂ ਇਹ ਜੋ ਕਿਸਾਨੀ ਦਾ ਹੀਰਾ ਹੈ ਸਾਡੇ ਡਿਸਟ੍ਰਿਕਟ ਦਾ ਫਰੀਦਕੋਟ ਦਾ ਤੁਹਾਡੇ ਅਨਗੇਲੀ ਕਰਕੇ ਜਾਂ ਸਰਕਾਰਾਂ ਦੀ ਹੱਠ ਧਰਮੀ ਕਰਕੇ ਰੱਬ ਨਾ ਕਰੇ ਛਲਿਆ ਜਾਓ ਸਾਡਾ ਸਾਰਿਆਂ ਦਾ ਫਰਜ਼ ਹੈ ਆਵਡੀਆਂ ਕੀਮਤੀ ਜਾਨਾਂ ਨੂੰ ਬਚਾ ਕੇ ਰੱਖੀਏ ਇਹ ਉਹਨਾਂ ਚੋਂ ਇੱਕ ਜਾਨ ਹੈ ਪੰਜਾਬ ਦੀ ਜਿਨ੍ਹਾਂ ਦੇ ਨਾਲ ਸਾਡੇ ਹੱਕਾਂ ਦੇ ਰਾਖੇ ਨੇ ਇਹ ਸਾਡੀ ਕਿਸਾਨੀ ਦੇ ਰਾਖੇ ਨੇ ਇਹ ਜੇ ਚਲੇ ਗਏ ਤਾਂ ਯਾਰ ਕੀ ਕਰਾਂਗੇ ਆਪਾਂ ਫਿਰ ਸੋਚਾਂਗੇ ਆ ਕੀ ਹੋ ਗਿਆ ਕਿਉਂ ਹੋ ਗਿਆ ਐ ਨਹੀਂ ਹੋਣਾ ਚਾਹੀਦਾ ਸੀ ਆਉ ਨਹੀਂ ਹੋਣਾ ਚਾਹੀਦਾ ਸੀ ਰਹਿੰਦੇ ਵਕਤ ਸਿਰ ਕੁਝ ਕਰ ਲੋ ਮਗਰ ਭੋਗਾਂ ਦੇ ਕੱਠ ਬਾਈ ਆਹੀ ਕਰਨਾ ਫਿਰ ਭੋਗ ਤੇ ਵੀ ਆਉਣ ਦਾ ਕੱਟ ਕਰਨ ਦਾ ਤੇ ਕੀ ਕਹੋਂਗੇ ਭੋਗਾਂ ਦੇ ਆ ਕੇ ਕੀ ਕਿਹੜੀ ਸੱਦਾਂ ਜੀ ਜਾਂ ਕਿਹੜੇ ਮੂੰਹ ਨਾਲ ਆਸੀ ਆਵਾਂਗੇ ਜੇ ਅੱਜ ਸਾਡੇ ਲਈ ਕੋਈ ਬੰਦਾ ਲੜ ਰਿਹਾ ਮਰ ਰਿਹਾ ਅੱਜ ਨਹੀਂ ਖੜਦੇ ਆ ਕੇ ਫਿਰ ਭੋਗਾਂ ਦੇ ਕੱਟ ਕਰਨ ਦਾ ਕੀ ਫਾਇਦਾ ਅਸੀਂ ਪਾਣੀ ਦਾ ਮੋਰਚਾ ਲੜ ਰਹੀ ਸੀ ਦੱਲੇਵਾਲ ਸਾਹਿਬ ਨੇ باوجود ਇਸ ਦੇ ਕਿ ਅਣਛਿੰਤੇ ਨੇ ਆਮਰਣ ਅਣਛਿੰਤੇ ਨੇ ਇਹਨਾਂ ਨੇ ਬੋਲਿਆ ਔਰ ਸਟਰੋਂਗਲੀ ਬੋਲਿਆ ਬੁਲਾਇਓ ਜੀ ਤਰਫਾਰੋ ਕੀ ਕਰ ਰਹੀ ਹੈ ਉਹ ਬਲੱਡ ਪ੍ਰੈਸ਼ਰ ਦਾ ਕੋਈ ਫਰਕ ਨਹੀਂ ਨਾ ਪ੍ਰੋਬਲਮ ਇੱਕ ਵਾਰ ਲੇ ਜਰਾ ਚੈੱਕ ਕਰ ਲਿਓ ਜੀ ਬੈਟਰੀ ਦਾ ਅਸਰ ਕਰਦੇ ਪਤਾ ਘਟ ਰਿਹਾ ਮੈਨੂੰ ਘਟ ਰਿਹਾ ਨਾ ਨਹੀਂ ਉਹ ਬੈਟਰੀ ਦਾ ਕਰ ਰਿਹਾ ਬਲੱਡ ਪ੍ਰੈਸ਼ਰ ਠੀਕ ਹੈ ਬੈਟਰੀ ਦਾ ਕੀ ਕੀ ਦੱਸਿਆ ਉਹ ਕਰੀਏ ਓਕੇ ਹੁਣ ਜਾ ਰਹੇ ਹਾਂ 142 ਮਤਲਬ ਉਹ ਦਾ ਨਾ ਪਾਣੀ ਵਾਲਾ ਮੋਰਚਾ ਸੀ ਜੋ ਕੁਝ ਉੱਥੇ ਹੋਇਆ ਉਹਦਾ ਰਿਐਕਸ਼ਨ ਡੱਲੇਵਾਲ ਸਾਹਿਬ ਨੇ ਦਿੱਤਾ ਇਹਨੂੰ ਕਹਿੰਦੀ ਹੈ ਕਿ ਆਪਦੀ ਸਿਹਤ ਦੀ ਵੀ ਚਿੰਤਾ ਨਹੀਂ ਕੀਤੀ ਸਿਹਤ ਦੀ ਵੀ ਚਿੰਤਾ ਨਹੀਂ ਕੀਤੀ ਤੇ ਬੋਲਿਆ ਉਹਦੇ ਲਈ ਕਿਉਂਕਿ ਹੱਕ ਤੇ ਸੱਚ ਦੀ ਲੜਾਈ ਸੀ ਤੇ ਜਿਹੜੇ ਲੋਕੇ ਹੱਕ ਔਰ ਸੱਚ ਦੀਆਂ ਲੜਾਈਆਂ ਲੜਦੇ ਰਹੇ ਨੇ ਲੱਖੇ ਕੀ ਕਰੀਏ ਪਸਾਰਨੀ ਬਾਈ ਕੀ ਹੋ ਗਿਆ ਇੱਕ ਸੱਚ ਬਾਈ ਉਹ 12 ਤਰੀਕ ਵਾਲਾ ਸੁਨੇਹਾ ਹਾਂ 12 ਤਰੀਕ ਨੂੰ ਸੋਸ਼ਲ ਮੀਡੀਆ ਤੇ ਤੁਸੀਂ ਡੱਲੇਵਾਲ ਸਾਹਿਬ ਦੀ ਜਾਨ ਬਚ ਸਕੀ ਔਰ ਇਹਨਾਂ ਦੀ ਉਹ ਜਾਇਜ਼ ਮੰਗਾ ਮੰਨੀਆਂ ਜਾ ਸਕਣ ਉਹਦੇ ਲਈ ਇਹ 15 ਦਿਨ ਅੱਜ ਹੋ ਗਏ ਨੇ ਉਹਦੋਂ 17 ਦਿਨ ਹੋ ਜਾਣਗੇ 17 ਦਿਨ ਪਲੀਜ਼ ਸਾਡੀ ਹੱਥ ਜੋੜ ਕੇ ਬੇਨਤੀ ਹੈ ਤੁਹਾਨੂੰ ਦੋਹਾਂ ਦੇ ਖਾਣਿਆਂ ਚੋਂ ਕੋਈ ਵੀ ਇੱਕ ਮੀਲ ਇੱਕ ਟਾਈਮ ਦਾ ਖਾਣਾ ਨਾ ਖਾਓ ਜੀ ਔਰ ਪੂਰੀ ਫੈਮਿਲੀ ਨਾਲ ਆਪਦੀ ਤਸਵੀਰ ਖਿੱਚਵਾ ਕੇ ਜਾਂ ਖਿੱਚ ਕੇ ਇਹਨੂੰ ਆਪਦੇ ਸੋਸ਼ਲ ਮੀਡੀਆ ਤੇ ਪਾਇਓ ਜੇ ਔਰ ਹੈਸ਼ਟੈਗ ਹੋਣਾ ਚਾਹੀਦਾ ਹੈ ਵੀ سپورਟ ਜਗਜੀਤ ਸਿੰਘ ਗੱਲੇਵਾਰ ਪਲੀਜ਼ ਇਹ ਕਰਿਓ ਜੇ ਅਸੀਂ ਸਿਰਫ ਇੱਕ ਡੰਗ ਦਾ ਖਾਣਾ ਕਹਿੰਦੇ ਆ ਇੱਕ ਡੰਗ ਦਾ ਆਥ ਨੇ ਭਾਣਾ ਖਾਯੋ ਜਿਹੜਾ ਇਨਸਾਨ ਸਾਡੇ ਲਈ ਉਸਨੂੰ 17 ਦਿਨ ਤੋਂ ਲਗਾਤਾਰ ਭੁੱਖਾ ਹੈ ਜਿੰਦਗੀ ਦਾਤ ਤੇ ਲਈ ਬੈਠਾ ਨਾ ਇੱਕ ਡੰਗ ਦੀ ਰੋਟੀ ਨਹੀਂ ਛੱਡ ਸਕਦੇ ਬਾਈ ਅਸੀਂ ਇੱਕ ਡੰਗ ਦੀ ਇੱਕ ਇਮਾਨਦਾਰੀ ਨਾਲ ਦਿਲੋਂ ਛੱਡਣੀ ਹੈ ਅਸੀਂ ਦੁਨੀਆ ਤੋਂ ਲੁਕੋ ਲੈਨੇ ਤੀਜਾ ਕਈ ਪਰ ਉਹ ਪ੍ਰਮਾਤਮਾ ਦਾ ਕੈਮਰਾ ਵੈਗੁਰੂ ਦਾ ਕੈਮਰਾ ਚੱਲਦਾ ਰਹਿੰਦਾ ਹੈ ਓਥੇ ਵਾਦੇ ਕਾਟੇ ਸਾਰੇ ਹੋ ਜਾਂਦੇ ਆ ਤੁਹਾਨੂੰ ਬੇਨਤੀ ਆ ਉਦੋਂ 12 ਤਰੀਕ ਨੂੰ ਅੱਠਨ ਦੀ ਰੋਟੀ ਛੱਡ ਕੇ ਸਾਰੇ ਟੱਬਰ ਨਾਲ ਫੋਟੋ ਪਾਉਣੀ ਆ #we support jeevan dallewal ਇਹ ਹੈਸ਼ਟੈਗ ਚਲਾਉਣਾ ਬਾਈ 12 ਤਰੀਕ ਨੂੰ ਪਰਸੋਂ ਯਾਦ ਰੱਖਿਓ ਤੇ ਅੱਜ 7 ਵਜੇ ਤੋਂ ਲੈ ਕੇ 9 ਵਜੇ ਤੱਕ ਐਕਸ ਤੇ ਜਾ ਕੇ ਟਵੀਟ ਕਰਨਾ ਹੈ ਅੰਸ਼ਣ ਸੇ ਅੰਦੋਲਨ ਜਿਹਦਾ ਹੈਸ਼ਟੈਗ ਆ ਅੰਸ਼ਣ ਸੇ ਅੰਦੋਲਨ ਦੁਨੀਆਂ ਭਰ ਕਿਤੇ ਵੀ ਬੈਠੇ ਹੋ ਉਹਦੇ 12 ਤੈਨੂੰ ਇੱਕ ਟੰਗ ਦੀ ਰੋਟੀ ਨਹੀਂ ਖਾਣੀ ਬੇਨਤੀ ਆ ਸਾਨੂੰ ਤੇ ਅੱਜ ਇਹ ਟਵੀਟ ਕਰਕੇ ਟਵਿੱਟਰ ਜਿਹੜਾ ਹੈਗਾ ਐਕਸ ਟ੍ਰੈਂਡਿੰਗ ਚਲੇ ਜਾਓ ਬਰਾਬਰ ਔਰ ਮੈਂ ਇੱਕ ਪਰਸਨਲ ਛੋਟੀ ਜੀ ਗੱਲ ਕਹੂੰਗਾ ਇਸ ਤੋਂ ਪਹਿਲਾਂ ਇਸ ਜਰਨਲ ਨਾਲ ਮੈਂ ਰਲ ਕੇ ਕਿਸਾਨ ਅੰਦੋਲਨ ਦੇ ਵਿੱਚ ਬਹੁਤ ਸਾਥ ਰਿਆ ਮੈਂ ਤੁਹਾਨੂੰ ਸੀਰੀਅਸਲੀ ਕਹਿ ਰਿਹਾ ਬਹੁਤ ਵੱਡਾ ਲਾਸ ਹੋਊਗਾ ਰੱਬ ਨਾ ਕਰੇ ਉਹ ਹੋਵੇ ਪਲੀਜ਼ ਤੁਸੀਂ ਆਪ ਦੇ ਵੱਲੋਂ ਹਿੰਮਤ ਕਰੋ ਔਰ ਇਸ ਨਰਦਈ ਸਰਕਾਰ ਨੂੰ ਮੇਰੀ ਬੇਨਤੀ ਹੈ ਆਪ ਵੀ ਹਟ ਧਰਮੀ ਛੱਡ ਔਰ ਗੱਲ ਕਰ ਤੇ ਜੇ ਗੱਲ ਨਹੀਂ ਕਰਨੀ ਤਾਂ ਤੈਨੂੰ ਬਣਾਇਆ ਕਿਉਂ ਰੱਬ ਅਮੀਰ ਕਰੇ ਗਾਲ ਸਾਹਿਬ ਵਾਹਿਗੁਰੂ ਜੀ